Ludhiana ਦੇ ਦੁੱਗਰੀ ਪੁਲ ਸਥਿਤ ਸਫਾਈ ਕਰਮਚਾਰੀਆਂ ਵੱਲੋਂ ਉਸ ਵੇਲੇ ਜਾਮ ਲਗਾ ਦਿੱਤਾ ਗਿਆ, ਜਦੋਂ ਕੌਂਸਲਰ ਪੁੱਤਰ ਗੁਰਪ੍ਰੀਤ ਗੋਪੀ ਵੱਲੋਂ ਉਹਨਾਂ ਨੂੰ ਡੰਪ ਤੇ ਕੂੜਾ ਸੁੱਟਣ ਨੂੰ ਮਨਾ ਕਰ ਦਿੱਤਾ ਗਿਆ। ਇਸ ਦੌਰਾਨ ਗੁੱਸੇ 'ਚ ਆਏ ਸਫਾਈ ਕਰਮੀਆਂ ਨੇ ਦੁੱਗਰੀ ਪੁਲ ਤੇ ਜਾਮ ਲਗਾ ਦਿੱਤਾ ਤੇ ਕਿਹਾ ਹੈ ਕਿ ਸਰਕਾਰੀ ਡੰਪ ਤੇ ਉਹਨਾਂ ਨੂੰ ਕੂੜਾ ਨਹੀਂ ਸੁੱਟਣ ਦਿੱਤਾ ਜਾਵੇਗਾ ਅਤੇ ਮੌਕੇ ਤੇ ਹੀ ਪਹੁੰਚੇ ਹਲਕਾ ਇੰਚਾਰਜ ਕਮਲਜੀਤ ਸਿੰਘ ਕੜਵੜ ਵੱਲੋਂ ਭਰੋਸਾ ਦੇਣ ਤੋਂ ਬਾਅਦ ਕੂੜਾ ਸੁੱਟਣ ਲਈ ਇਜਾਜ਼ਤ ਦਿੱਤੀ ਗਈ।
ਵਸੂਲੀ ਵੀ ਕੀਤੀ ਜਾਂਦੀ ਹੈ ਜੀ।
ਐਸਾ ਹੈ, ਜਿਸ ਦਿਨ ਤੋਂ ਠੇਕਾ ਦਿੱਤਾ ਗਿਆ, ਮੈਂ ਰਿਕੁਐਸਟ ਕਰਦਾ ਕਾਰਪੋਰੇਸ਼ਨ ਨੂੰ ਤੇ ਆਪਣੇ ਅਹ, ਮ- ਮੁੱਖ ਮੰਤਰੀ ਸਾਹਿਬ ਨੂੰ, ਸਾਰੇ ਜਿੰਨੇ ਐਮਐਲਏ ਸਾਹਿਬਾਨ ਸਾਡੇ ਨਾਲ ਜੋ ਹੈ ਨਾ, ਮਹੀਨੇ ਬਾਅਦ ਸਾਡੇ ਜਿੰਨੇ ਵੀ ਇਹ ਇਹ ਸਫਾਈ ਕਰਮੀ ਆ, ਕੂੜਾ ਲੈ ਕੇ ਇੱਥੇ ਆਉਂਦੇ ਨੇ। ਜਿਹੜੇ ਠੇਕੇਦਾਰ ਬੈਠੇ ਨੇ ਉਰੇ, ਠੇਕੇਦਾਰਾਂ ਨੇ ਲਾਦੇ ਹੋਏ ਜ਼ਿੰਮੇਵਾਰ, ਉਹਨਾਂ ਨੂੰ ਸੱਤ ਸੌ ਰੁਪਏ, ਛੇ ਸੌ ਰੁਪਏ ਮਹੀਨਾ ਹਰ ਮਹੀਨੇ ਲੈਂਦੇ ਨੇ। ਤੇ ਅਗਰ ਨਹੀਂ ਦਿੰਦੇ, ਕਹਿੰਦੇ ਕੂੜਾ ਲੈ ਕੇ ਬੱਸ ਅੱਡੇ ਜਾਓ ਜੀ, ਗਿੱਲੇ ਚ ਗਿੱਲੇ ਪੁਲ ਜਾਓ ਜੀ।
ਤੇ ਅਗਰ ਅਗਰ ਨਹੀਂ ਦਿੰਦੇ ਤੇ? ਠੀਕ ਹੈ ਜੀ।
ਤੇ ਸਾਹਿਬ, ਮੈਂ ਰਿਕੁਐਸਟ ਹੈ।
ਤੇ ਇਸ ਤੋਂ ਬਾਅਦ ਜੇ ਨਹੀਂ ਉਹ ਠੇਕੇਦਾਰ ਵਸੂਲੀ ਤੋਂ ਮੁੜਨਗੇ ਤੇ?
ਜਿੱਥੇ ਜਾਂਦੇ ਉੱਥੇ ਵੀ ਪੈਸੇ ਲੈਂਦੇ ਆ, ਉੱਥੇ ਵੀ ਪੈਸੇ ਲੈਂਦੇ ਆ,
ਉੱਥੇ ਵੀ ਪੈਸੇ ਲੈਂਦੇ ਆ। ਕਿਸੇ ਵੀ ਕਿਸੇ ਵੀ ਮਤਲਬ ਉਸੇ ਜਾਏ ਖੱਤੇ ਤੇ, ਉਹ ਜਿੱਥੇ ਵੀ ਜਾਂਦੇ ਆ ਉੱਥੇ ਪੈਸੇ ਲੈਂਦੇ ਨੇ।
ਹਰ ਇੱਕ ਜਗ੍ਹਾ ਤੇ ਪੈਸੇ ਲੈਂਦੇ ਆ।
ਜਿਹਦੇ ਕਰਕੇ ਇਲਾਕੇ ਦੇ ਕੌਂਸਲਰ ਤੇ ਇਲਾਕਾ ਨਿਵਾਸੀਆਂ ਵੱਲੋਂ ਕੂੜੇ ਨੂੰ ਰੋਕਿਆ ਗਿਆ ਤੇ ਉੱਥੇ ਜਿਹੜੇ ਸਫਾਈ ਸੇਵਕ ਵੀ ਵਿਚਾਰੇ ਸਾਰੀ ਦਿਹਾੜੀ ਸੇਵਾ ਕਰਦੇ ਆ, ਉਹਨਾਂ ਨੂੰ ਵੀ ਮਹਿਸੂਸ ਹੋਇਆ ਵੀ ਯਾਰ ਅਸੀਂ ਕਿੱਥੇ ਜਾਈਏ, ਰੋਜੀ ਰੋਟੀ ਹੈ ਜਿਹੜੀ ਸਾਡੀ ਵੀ ਬੰਦ ਹੁੰਦੀ ਆ। ਤੇ ਅੱਜ ਚੌਂਕ ਦੇ ਵਿੱਚ ਜਿਹੜਾ ਇਹਨਾਂ ਨੇ ਧਰਨਾ ਲਾਇਆ, ਇਹਨਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਵੀ ਇੱਕ ਜਿਹੜਾ ਕੂੜੇ ਵਾਲਾ ਡੰਪ ਤੁਹਾਨੂੰ ਦੁੱਗਰੀ ਵਾਲੀ ਸਾਈਡ ਹੋਰ ਅਸੀਂ ਹਫ਼ਤੇ ਦੇ ਵਿੱਚ ਅਰੇਂਜ ਕਰਕੇ ਦਿੰਨੇ ਆ ਤੇ ਪੰਜ ਤਰੀਕ ਤੱਕ ਦਾ ਸਮਾਂ ਲੈ ਕੇ ਪੰਜ ਤਰੀਕ ਤੋਂ ਬਾਅਦ ਜਿਹੜਾ ਕੂੜਾ ਉਸ ਸਾਈਡ ਦਾ ਉਸ ਸਾਈਡ ਰੱਖਿਆ ਜਾਵੇ ਤਾਂ ਕਿ ਇਸ ਏਰੀਏ ਦੇ ਵਿੱਚ ਵੀ ਲੋਕ ਡਿਸਟਰਬ ਨਾ ਹੋਣ। ਦੋ ਜਗ੍ਹਾ ਤੇ ਪੁਆਇੰਟ ਬਣਨ ਨਾਲ ਜਿਹੜੀ ਇਹ ਪ੍ਰੋਬਲਮ ਖਤਮ ਹੋ ਜੂ, ਇਸ ਗੱਲ ਦਾ ਭਰੋਸਾ ਦਿੱਤਾ। ਸਾਰੇ ਜਿਹੜੇ ਸਫਾਈ ਸੇਵਕ ਨੇ, ਪ੍ਰਧਾਨ ਨੇ, ਇਹਨਾਂ ਦੇ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਠੀਕ ਆ, ਅਸੀਂ ਹੁਣ ਧਰਨਾ ਖੋਲ੍ਹਣ ਨੂੰ ਤਿਆਰ ਆ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਕੌਂਸਲਰ ਸਾਹਿਬ ਦਾ, ਸਾਰੇ ਜਿਹੜੇ ਨਾਲ ਮੇਰੇ ਆਏ ਕੌਂਸਲਰ ਸਾਹਿਬਾਨ ਕਾਂਗਰਸ ਪਾਰਟੀ ਦੇ, ਸਾਰੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇੱਥੇ ਪਹੁੰਚੇ ਨੇ ਵੀ ਜੇ ਕਿਤੇ ਲੋਕਾਂ ਨੂੰ ਦਿੱਕਤ ਹੋਈ ਆ ਅਸੀਂ ਪਹੁੰਚੀਏ।
ਕੜਵਲ ਸਾਹਿਬ, ਕੀ ਲੱਗਦਾ, ਪਹਿਲਾਂ ਵੀ ਤੁਸੀਂ ਕਈ ਵਾਰੀ ਕਹਿ ਦਿੱਤਾ ਉਧਰ ਡੰਪ ਬਣਨਾ ਚਾਹੀਦਾ।
ਮੈਂ ਤਾਂ ਕਿਹਾ ਹੀ ਨਹੀਂਗਾ। ਨਹੀਂ, ਮੈਂ ਆਪਣੇ ਮੈਂ ਇਸ ਏਰੀਏ ਦਾ ਕਾਉਂਸਲਰ ਹਾਂ, ਮੈਂ ਆਪਣੇ ਵਾਰਡ 'ਚ ਕੰਪੈਕਟਰ ਲਵਾਇਆ ਸੀ, ਪਰ ਇਹ ਕੰਪਿਊਟਰ ਕੰਪੈਕਟਰ ਦੀ ਸਫਲਤਾ ਨੂੰ ਦੇਖਦੇ ਹੋਏ ਏਰੀਏ ਇੱਥੇ ਲੋਡ ਵੱਧ ਗਿਆ ਜ਼ਿਆਦਾ।
ਗੋਪੀ ਜੀ ਨੇ ਕਿਹਾ ਸੀਗਾ
ਇਹ ਜੇ ਇਹਦੇ ਸੌ ਪਰਸੈਂਟ ਲੋਡ ਆ ਤਾਂ ਇਹ 'ਤੇ ਤਿੰਨ ਸੌ ਗੁਣਾ ਮਾਲ ਵੱਧ ਆਉਣ ਲੱਗ ਗਿਆ, ਤਿੰਨ ਸੌ ਪਰਸੈਂਟ ਮਾਲ ਆ ਰਿਹਾ। ਉਹਨੂੰ ਡਿਵਾਈਡ ਕਰ ਦਈਏ ਤਾਂ ਕਿ ਇਹਦੇ ਤੇ ਲੋਡ ਘੱਟ ਜੇ, ਉਹਦੇ ਨਾਲ ਠੀਕ ਹੋ ਜਾਊਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦਿੱਕਤ ਜਿਹੜੀ ਨਹੀਂ ਰਹੂਗੀ।
ਥੋੜਾ ਦੇਖਿਆ ਹੈ, ਹਲਕਾ ਇੰਚਾਰਜ ਵੀ ਤੁਸੀਂ ਹੋ ਤੇ ਆਗੂ ਵੀ ਇਸ ਇਲਾਕੇ ਦੇ, ਤੇ ਲੇਕਿਨ ਜਿੱਦਾਂ ਦੇਖਿਆ ਰੋੜਾ ਪੈਲੇਸ ਤੇ ਕੂੜਾ ਖਾਨਾ, ਉੱਤੇ ਵੀ ਲੋਕ ਰੋਡ ਤੇ।
ਕਹਿ ਤਾ ਉਹਨਾਂ ਨੇ।
ਇਹਦਾ ਜਵਾਬ ਐਮਐਲਏ ਤੋਂ ਲਓ ਮਾੜਾ ਜਿਹਾ ਜਾ ਕੇ, ਮੈਂ ਹਲਕਾ ਇੰਚਾਰਜ ਹਾਂ, ਇਹਦਾ ਜਵਾਬ ਐਮਐਲਏ ਤੋਂ ਵੀ ਲਓ। ਇਹ ਜਿਹੜੇ ਇੱਥੇ ਗੱਲਾਂ ਕ੍ਰਾਂਤੀਕਾਰੀ ਬਣ ਕੇ ਕਰਦੇ ਰਹੇ ਨੇ, ਉਹ ਕੀ ਉਹਨਾਂ ਨੂੰ ਜਿਪਸੀਆਂ ਲੈਣ ਦਾ ਹੀ ਉਹਨਾਂ ਨੂੰ ਠੇਕਾ ਲਿਆ ਹੋਇਆ?
ਲੈ ਕੇ ਜਿਪਸੀਆਂ ਲਾ ਕੇ ਮੂਹਰੇ ਤੁਰੇ ਫਿਰਦੇ ਆ, ਕੂੜਾ ਉਹਨਾਂ ਨੇ ਕਿਹਨਾਂ ਨੇ ਸਾਂਭਣਾ? ਕਿ ਇਸ ਵਾਸਤੇ ਉਹਨਾਂ ਨੇ ਲੋਕਾਂ ਨੇ ਐਮਐਲਏ ਬਣਾਇਆ? ਪਰ ਸਾਡੀ ਪਾਰਟੀ ਦੇ ਸਾਰੇ ਕਾਉਂਸਲਰ ਆ, ਦੁਗਰੀ ਤੋਂ ਸ਼ੀਲਾ ਜੀ ਖੜੇ ਨੇ, ਠਕਰਾਲ ਸਾਹਿਬ ਖੜੇ ਆ, ਸੋਮਾ ਜੀ ਆਏ ਖੜੇ ਆ, ਗੋਗਾ ਜੀ ਆਏ ਖੜੇ ਆ, ਉੱਬੀ ਜੀ ਆਏ ਖੜੇ ਆ, ਸ਼ੀਰਾ ਜੀ ਆਏ ਖੜੇ ਆ। ਸੋ ਸਾਰੇ ਸਾਰੀ ਪਾਰਟੀ ਦੇ ਜ਼ਿੰਮੇਵਾਰੀ ਸਮਝਦੇ ਹੋਏ ਇੱਥੇ ਪਹੁੰਚੇ ਆ। ਪਰ ਵਿਰੋਧੀ ਪਾਰਟੀਆਂ ਦੇ ਕਾਉਂਸਲਰ ਜਿਹੜੇ ਉੱਥੇ ਹੀ ਜਾਂਦੇ ਨੇ ਜਿੱਥੇ ਉਹਨਾਂ ਨੂੰ ਕੁਛ ਨਾ ਕੁਛ ਕ੍ਰੈਡਿਟ ਮਿਲਦਾ, ਜਿੱਥੇ ਉਹਨਾਂ ਨੂੰ ਆਪਣੀ ਪਾਰਟੀ ਨੂੰ ਬੈਨੀਫਿਟ ਮਿਲਦਾ। ਲੋਕਾਂ ਦੇ ਹਿੱਤਾਂ ਲਈ ਇੱਥੇ ਗਰਮੀ 'ਚ ਕਦੇ ਆ ਕੇ ਨਹੀਂ ਖੜਦੇ। ਪਰ ਸਾਡੀ ਸਾਰੀ ਟੀਮ ਅੱਜ ਆਈ ਆ ਤੇ ਇਹ ਸਾਰੇ ਜਿਹੜੇ ਸਫਾਈ ਸੇਵਕ ਮੇਰੇ ਵੀਰ ਨੇ, ਇਹਨਾਂ ਨੇ ਜਿਹੜਾ
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ report.
For latest updates, like and follow our Facebook page S M Z News and don't forget to subscribe our YouTube channel and press the bell icon.